ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota। ਅੱਜ ਬਹੁਤ ਹੀ ਜਿਹੜੀ ਹੈ ਇੱਕ ਕੁਝ ਘੰਟੇ ਪਹਿਲਾਂ ਪੰਜਾਬ ਦੇ ਵਿੱਚ ਦਿਨ ਛਿਪਦੇ ਦੇ ਨਾਲ ਹੀ ਬੜੀ ਦੁਖਦਾਈ ਜਿਹੜੀ ਖਬਰਾਂ ਸੋਸ਼ਲ ਮੀਡੀਆ ਤੇ ਚੱਲਣ ਲੱਗੀਆਂ, ਟੈਲੀਵਿਜ਼ਨਾਂ ਤੇ ਚੱਲਣ ਲੱਗੀਆਂ। ਤੁਸੀਂ ਆਪਾਂ ਸਾਰੇ ਦੇਖ ਰਹੇ ਹਾਂ, ਪੂਰੇ ਪੰਜਾਬ ਦੇ ਲੋਕ, ਕਿ ਕਿਸ ਤਰ੍ਹਾਂ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਹੋਇਆ। ਪੰਜਾਬ ਸਰਕਾਰ ਦਾ ਤੇ ਕੇਂਦਰ ਸਰਕਾਰ ਦਾ ਜਿਹੜਾ ਜ਼ਾਲਮ ਚਿਹਰਾ, ਉਹ ਸਾਡੇ ਸਾਹਮਣੇ, ਉਹਦੀ ਇੱਕ ਸੱਚੀ ਤਸਵੀਰ ਦੁਨੀਆ ਦੇ ਸਾਹਮਣੇ ਪੇਸ਼ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਰਾਹੀਂ। ਸਾਡੇ ਨੌਜਵਾਨਾਂ ਨੂੰ, ਆਮ ਲੋਕਾਂ ਨੂੰ, ਜਿਨ੍ਹਾਂ ਨੂੰ ਇਹ ਲੱਗਦਾ ਸੀ ਕਿ ਸਰਕਾਰਾਂ ਤੋਂ ਅਸੀਂ, ਜਿਹੜੇ ਬਹੁਤ ਸਾਰੇ ਲੋਕਾਂ ਨੇ ਵੋਟਾਂ ਪਾ ਕੇ ਨਵੀਆਂ ਸਰਕਾਰਾਂ ਬਣਾਈਆਂ ਸੀ, ਹੁਣੇ-ਹੁਣੇ ਕੇਂਦਰ ਸਰਕਾਰ ਨੂੰ ਦੁਬਾਰਾ ਸੱਤਾ 'ਚ ਲਿਆਂਦਾ ਤੇ ਸਰਕਾਰ ਕਿਸ ਤਰ੍ਹਾਂ ਆਪਦਾ ਰੰਗ ਰੂਪ ਦਿਖਾ ਰਹੀ ਹੈ। ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਨੂੰ ਖਾਸ ਤੌਰ ਤੇ, ਜਿਹੜੀ ਸਰਕਾਰ ਨੂੰ ਆਮ ਆਦਮੀ, ਆਮ ਲੋਕਾਂ ਦੇ ਧੀਆਂ ਪੁੱਤਾਂ ਦੀ ਸਰਕਾਰ ਕਿਹਾ ਜਾਂਦਾ ਸੀ, ਤੇ ਅੱਜ ਉਹ ਸਰਕਾਰ ਕਿਵੇਂ ਛੱਲੀਆਂ ਵਾਂਗੂ ਭੰਨ ਰਹੀ ਹੈਗੀ ਕਿਸਾਨਾਂ ਨੂੰ। ਇੰਨਾ ਜ਼ਿਆਦਾ ਉੱਥੇ ਜ਼ੁਲਮ ਹੋ ਰਿਹਾ। ਇਹ ਦਿੱਲੀ ਦੇ ਵਿੱਚ ਵੀ ਆਪਾਂ ਪਹਿਲਾਂ ਇਹੀ ਪਹਿਲੇ ਸੰਘਰਸ਼ ਦੇ ਵਿੱਚ ਦਿੱਲੀ ਦੇ ਵਿੱਚ ਇਹੀ ਕੁਝ ਆਪਾਂ ਦੇਖਿਆ ਸੀ। ਮੈਨੂੰ ਅੱਜ ਬੇਰੁਜ਼ਗਾਰ ਬੀਐਡ ਅਧਿਆਪਕ ਫਰੰਟ ਪੰਜਾਬ ਦੀ ਸਾਡੀ ਜਿਹੜੀ ਲੜਾਈ ਸੀਗੀ, ਅਸੀਂ 2006-7 ਦੇ ਵਿੱਚ ਸਾਡੇ ਅਧਿਆਪਕਾਂ ਨਾਲ, ਬੇਰੁਜ਼ਗਾਰ ਅਧਿਆਪਕ, ਬੀਐਡ ਅਧਿਆਪਕ ਫਰੰਟ ਦਾ ਮੈਂ ਪ੍ਰੈਸ ਸੈਕਟਰੀ ਹੋਣ ਦੇ ਨਾਤੇ ਇਹੀ ਲਾਠੀ ਚਾਰਜ ਅਸੀਂ ਚੰਡੀਗੜ੍ਹ 20 ਜਨਵਰੀ ਨੂੰ, 20 ਜੂਨ ਨੂੰ ਆਪਦੇ ਤਨ ਤੇ ਹੰਢਾਇਆ। ਬਹੁਤ ਸਾਰੇ ਥਾਵਾਂ ਤੇ ਐਦੂੰ ਖਤਰਨਾਕ ਲਾਠੀ ਚਾਰਜ ਅਸੀਂ ਹੰਢਾਇਆ। ਬੜਾ ਦੁੱਖ ਹੁੰਦਾ ਹੁਣ ਜਦੋਂ ਸਾਡੇ ਕਿਸਾਨਾਂ ਤੇ, ਸਾਡੀਆਂ ਬੀਬੀਆਂ ਤੇ ਬੱਚਿਆਂ ਤੇ ਇਸ ਤਰ੍ਹਾਂ ਅੰਨ੍ਹੇਵਾਹ ਪੁਲਿਸ ਡਾਂਗ ਚਾੜ੍ਹਦੀ ਹੈ। ਇਹ ਲੋਕਤੰਤਰ ਨਹੀਂ ਹੈ। ਇਹ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੁੰਦੀ ਹੈ। ਬਹੁਤ ਸਾਰੀਆਂ ਸਟੇਟਾਂ 'ਚ, ਦੁਨੀਆ ਭਰ ਦੇ ਵਿੱਚ ਐਦਾਂ ਲੋਕ ਦਬ ਜਾਂਦੇ ਨੇ, ਬਹੁਤ ਸਾਰੇ ਲੋਕ ਦਬ ਜਾਂਦੇ ਨੇ, ਗਰੀਬ ਲੋਕ ਦਬ ਜਾਂਦੇ ਨੇ। ਜਿਹੜੇ ਅਸੰਗਠਿਤ ਲੋਕ ਨੇ, ਉਹਨਾਂ ਦਾ ਇਸੇ ਤਰ੍ਹਾਂ ਸ਼ੋਸ਼ਣ ਹੁੰਦਾ। ਪਰ ਕਿਸਾਨਾਂ ਨੇ, ਪੰਜਾਬ ਦੀਆਂ ਕਿਸਾਨ ਆਗੂਆਂ ਨੇ ਤੇ ਉਹਨਾਂ ਦੀ ਟੀਮ ਨੇ ਇਹ ਗੱਲ ਸਿੱਧ ਕਰ ਦਿੱਤੀ ਕਿ ਸਰਕਾਰ ਜਿੰਨਾ ਮਰਜ਼ੀ ਜ਼ੁਲਮ ਕਰ ਲੇ, ਅਸੀਂ ਸਾਡੇ ਕਿਸਾਨਾਂ ਨੂੰ ਭਾਈ ਭਾਈ ਉਹਨਾਂ ਦੇ ਹੱਕ ਦਵਾ ਕੇ ਰਹਾਂਗੇ। ਮੈਂ ਹੁਣੇ ਹੁਣੇ 2 ਘੰਟਿਆਂ ਤੋਂ ਮੈਂ ਬੈਠਾ ਇਸ ਚੀਜ਼ ਨੂੰ ਚੰਗੀ ਤਰ੍ਹਾਂ ਦੇਖ ਰਿਹਾ ਸੀ, ਟੈਲੀਵਿਜ਼ਨ ਰਾਹੀਂ ਦੇਖ ਰਿਹਾ ਸੀ ਤੇ ਸੋਸ਼ਲ ਮੀਡੀਆ ਦੇ ਵੱਖ-ਵੱਖ ਚੈਨਲਾਂ ਰਾਹੀਂ ਇਹ ਪ੍ਰੋਗਰਾਮ ਦੇਖਣ ਦੀ ਕੋਸ਼ਿਸ਼ ਕੀਤੀ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਕਿਸ ਤਰ੍ਹਾਂ ਸਰਦਾਰ ਜਿਹੜਾ ਝੰਡਾ ਸਿੰਘ ਜੀ ਨੇ ਬਿਆਨ ਦਿੱਤਾ, ਉਸ ਤੋਂ ਬਾਅਦ ਡੀਸੀ ਬਠਿੰਡਾ ਨੇ ਉਹ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਆਪਾਂ ਸੁਣਿਆ। ਉਗਰਾਹਾਂ ਸਾਹਿਬ ਨੇ ਕਿਹਾ ਕਿ ਜਿੰਨਾ ਚਿਰ ਕਿਸਾਨ ਸੰਤੁਸ਼ਟ ਨਹੀਂ ਹੁੰਦਾ, ਜਿੱਥੇ ਕਿਸਾਨ ਨੂੰ ਬਣਦਾ ਮੁਆਵਜ਼ਾ ਜਿਹੜਾ ਦਿੱਤਾ ਜਾਣਾ ਚਾਹੀਦਾ ਉਹ ਮਿਲੇ। ਜੇ ਕਿਸਾਨ ਖੁਸ਼ ਆ ਤਾਂ ਜਥੇਬੰਦੀ ਨਹੀਂ ਕੁਝ ਕਹੂਗੀ, ਪਰ ਇੱਥੇ ਦੇ ਕਿਸਾਨ ਆ ਜਿਹੜੇ, ਖਾਸ ਤੌਰ ਤੇ ਬਠਿੰਡਾ ਜ਼ਿਲ੍ਹਾ ਦੇ ਪਿੰਡ ਦੁਨੇਵਾਲ ਦੇ ਵਿੱਚ, ਉੱਥੇ ਬਹੁਤ ਸਾਰੇ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਮਿਲਿਆ। ਪਰ ਦੂਸਰੇ ਪਾਸੇ ਡੀਸੀ ਬਠਿੰਡਾ ਇਹ ਕਹਿ ਰਿਹਾ ਕਿ 700 ਕਰੋੜ ਦੇ ਵਿੱਚੋਂ ਅਸੀਂ 163 ਕਰੋੜ ਰੁਪਇਆ ਅਸੀਂ ਕਿਸਾਨਾਂ ਨੂੰ ਦੇ ਚੁੱਕੇ ਹਾਂ, ਪਰ ਫਿਰ ਵੀ ਕਿਸਾਨ ਸਾਨੂੰ ਕਿਉਂ ਨਹੀਂ ਉਹ ਕਰਦੇ, ਜਦ ਕਿ ਇਹਨਾਂ ਨਾਲ ਸਹਿਮਤੀ ਹੋਈ ਆ। ਤੁਸੀਂ ਵੱਧ ਮੁਆਵਜ਼ਾ ਮੰਗਣਾ ਲੈਣਾ, ਤੁਸੀਂ ਕਾਨੂੰਨ ਬਣੇ ਹੋਇਆ, ਉਹਦੇ ਵਿੱਚ ਤੁਸੀਂ ਜਾ ਸਕਦੇ ਹੋ ਜਿਹੜਾ ਹੈ, ਤੇ ਤੁਸੀਂ ਉੱਥੇ ਕੋਰਟ 'ਚ ਜਾ ਕੇ ਤੁਸੀਂ ਆਪਦਾ ਹੱਕ ਮੰਗ ਸਕਦੇ ਹੋ। ਪਰ ਦੂਸਰੇ ਪਾਸੇ ਕਿਸਾਨ ਇਹ ਕਹਿੰਦੇ ਆ ਕਿ ਜਦੋਂ ਸਾਡੀਆਂ ਜ਼ਮੀਨਾਂ ਹੀ ਐਕਵਾਇਰ ਹੋ ਗਈਆਂ, ਫਿਰ ਸਾਨੂੰ ਮੁਆਵਜ਼ਾ ਕਿਸ ਨੇ ਦਿੱਤਾ? ਭਾਵੇਂ ਉਹ ਡੀਸੀ ਸਾਹਿਬ ਅੱਜ ਕਿਉਂਕਿ ਸਰਕਾਰ ਦੀ ਬੋਲੀ ਬੋਲਣੀ ਹੈ, ਉਹ ਸਰਕਾਰ ਦਾ ਪੱਖ ਲੈ ਕੇ ਚੱਲੇ ਨੇ, ਉਹ ਮਜਬੂਰ ਆਪਣੀਆਂ ਡਿਊਟੀਆਂ ਤੇ, ਉਹਨਾਂ ਨੇ ਜੋ ਸਰਕਾਰ ਕਹਿੰਦੀ ਹੈ ਉਹਨਾਂ ਨੇ ਉਹੀ ਗੱਲ ਕਹਿਣੀ ਹੈ। ਬਾਕੀ ਗੱਲ ਪਹਿਲਾਂ ਕਿਸਾਨਾਂ ਨੇ ਵੀ ਇਹ ਸਾਥੋਂ ਮੁਆਵਜ਼ੇ ਲੈਤੇ ਆ। ਜਿਹੜੇ ਕਿਸਾਨਾਂ ਨੂੰ ਇਹ ਲੱਗਦਾ ਸੀ ਕਿ ਸਾਨੂੰ ਪੈਸਾ ਦੇਤਾ ਤੇ ਬਹੁਤ ਹੋ ਗਏ ਹੁਣ ਪੈਸੇ ਜੀ, ਤੇ ਹੁਣ ਸਾਡੀਆਂ ਮੌਜਾਂ ਹੀ ਮੌਜਾਂ ਨੇ, ਤੇ ਬਾਅਦ ਚ ਥੋੜੇ ਸਮੇਂ ਬਾਅਦ ਪਤਾ ਲੱਗਦਾ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਵਿਕ ਚੁੱਕੀਆਂ ਨੇ ਉਹਨਾਂ ਨੂੰ ਅੱਗੇ ਕਿਤੇ ਘਰ ਪਾਉਣ ਨੂੰ ਜਗ੍ਹਾ ਨਹੀਂ ਮਿਲ ਰਹੀ। ਇਹ ਗੱਲਾਂ ਸੋਚਣ ਵਾਲੀਆਂ ਨੇ। ਠੀਕ ਆ, ਸਰਕਾਰ ਭਾਰਤਮਾਲਾ ਪ੍ਰੋਜੈਕਟ ਦੇ ਤੋਂ ਕਰੋੜਾਂ ਰੁਪਏ ਜਿਹੜੀ ਹੈ ਖਰਚ ਕੇ ਇੱਥੇ, ਕਿਉਂਕਿ ਕੰਪਨੀਆਂ ਕੋਲੇ ਪੈਸੇ ਦੀ ਕੋਈ ਕਮੀ ਨਹੀਂ ਹੈ। ਇੱਥੇ ਇੱਕ ਬੜਾ ਇੰਬੈਲੈਂਸ ਹੋਇਆ ਵਗਾ। ਪੰਜਾਬ ਕੀ ਪੂਰੀ ਦੁਨੀਆ ਦੇ ਵਿੱਚ ਜਿਹੜੀ 75% ਪਾਪੂਲੇਸ਼ਨ ਜਿਹੜੀ ਹੈ ਕੰਮ ਕਰਦੀ ਹੈ ਤੇ ਉਹ ਡਿਪੈਂਡ ਹੈ 25% ਲੋਕ ਵਿੱਚ, ਤਾਂ 15-20% ਲੋਕ ਜਿਹੜੇ ਆ, ਤੇ ਇਸ ਤੋਂ ਵੱਧ ਡਿਪੈਂਡੈਂਟ ਜਿਹੜੇ ਲੋਕ ਹੋਣਗੇ ਉਹ ਵੱਧ ਹੋਣਗੇ, ਜਿਨ੍ਹਾਂ ਦੇ ਉੱਪਰ ਡਿਪੈਂਡ ਹੋਣਗੇ ਉਹ ਬਹੁਤ ਥੋੜੀ ਗਿਣਤੀ 'ਚ ਰਹਿ ਜਾਣਗੇ, ਕਿਉਂਕਿ ਮਸ਼ੀਨੀਕਰਨ ਹੋ ਰਿਹਾ ਹੈਗਾ। ਜਿਹੜਾ ਮੈਨ ਮੇਡ ਚੀਜ਼ਾਂ ਨੇ ਉਹ ਬਹੁਤ ਘਟਦੀਆਂ ਤੁਰੀਆਂ ਜਾ ਰਹੀਆਂ ਤੇ ਮਸ਼ੀਨਾਂ ਵੱਡੇ ਪੱਧਰ ਤੇ ਲੱਗ ਰਹੀਆਂ ਨੇ। ਵੱਡੀਆਂ ਵੱਡੀਆਂ ਫੈਕਟਰੀਆਂ 'ਚ ਜਿਹੜਾ ਮਾਲ ਤਿਆਰ ਹੋ ਕੇ ਆਉਂਦਾ ਤੇ ਉਹ ਹੱਥੀਂ ਕਿਰਤ ਕਰਨ ਵਾਲਿਆਂ ਦਾ ਲੋਕ ਸਮਾਨ ਵੀ ਖਰੀਦ ਕੇ ਨਹੀਂ ਖੁਸ਼ ਹੈਗੇ। ਤੇ ਅਸੀਂ ਆਪਣੇ ਪੈਰਾਂ ਤੇ ਆਪ ਕੁਹਾੜੇ ਮਾਰ ਰਹੇ ਹਾਂ। ਸੋ ਦੋਸਤੋ, ਬੇਹੱਦ ਹੀ ਮਾੜੀ ਖਬਰ ਹੈ ਇਹ ਕਿ ਅੱਜ ਕਿਸਾਨਾਂ ਦੇ ਉੱਤੇ ਅੰਨ੍ਹੇਵਾਹ ਲਾਠੀਚਾਰਜ ਹੋਇਆ। ਬੇਹੱਦ ਅਫਸੋਸ ਦੀ ਗੱਲ ਆ। ਅਸੀਂ ਲੱਖ ਲਾਹਨਤਾਂ ਪਾਉਣੇ ਆ ਸਰਕਾਰ ਨੂੰ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਪੁਲਿਸ ਦਾ ਲਾਠੀਚਾਰਜ ਕਰਾ ਕੇ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕਰਦਾ, ਉਹਦਾ ਕਿੰਨੇ ਕਿੰਨੇ ਸਾਲਾਂ ਬੱਧੀ ਬੈਠੇ ਰਹਿੰਦੇ ਨੇ ਔਰ ਉਹ ਲਾਠੀਚਾਰਜ ਨਾਲ ਉਹ ਕਈ ਗੁਣਾ ਭਿਆਨਕ ਲੜਾਈ ਲੜਨ ਲਈ ਤਿਆਰ ਨੇ। ਸਰਕਾਰ ਦੀ ਬਹੁਤ ਵੱਡੀ ਗਲਤੀ ਹੈ ਕਿ ਕਿਸਾਨਾਂ ਨੂੰ ਡਰਾ ਲੈਣਗੇ। ਤੇ ਦੂਜੇ ਪਾਸੇ ਮੈਂ ਇਹ ਵੀ ਕਹੂੰਗਾ, ਹੁਣ ਇੱਕ ਪਾਸੇ ਲੜਾਈ ਹੈ ਕਿਸਾਨਾਂ ਦੀ ਤੇ ਦੂਸਰੇ ਪਾਸੇ ਲੜਾਈ ਉਧਰਲੇ ਪਾਸੇ ਪ੍ਰਵਾਸੀ ਮਜ਼ਦੂਰਾਂ ਦੀ ਹੈ। ਪੰਜਾਬ ਦੇ ਉੱਤੇ ਚੌਂਤਰਫਾ ਹਮਲਾ। ਪੰਜਾਬ ਦੀ ਸਭ ਤੋਂ ਵੱਡੀ ਬਦਕਿਸਮਤੀ ਹੈ ਇਸ ਵਕਤ, ਇੱਥੋਂ ਦਾ ਜਿਹੜਾ ਪੜ੍ਹਿਆ ਲਿਖਿਆ ਯੂਥ ਆ ਉਹ ਪਲਾਇਨ ਕਰ ਚੁੱਕਿਆ ਫੋਰਨ 'ਚ। ਫੋਰਨ ਦੇ ਵਿੱਚ ਜਾ ਕੇ ਵੀ ਪੰਜਾਬੀਆਂ ਨਾਲ ਜਿਹੜਾ ਆਪਾਂ ਵਿਵਹਾਰ ਦੇਖ ਰਹੇ ਹਾਂ, ਕੈਨੇਡਾ ਦੇ ਜਿੱਥੇ ਸਟੇ ਮਿਲ ਰਹੀ ਆ ਪੰਜਾਬੀਆਂ ਨੂੰ, ਥੋੜੀ ਮੋਟੀ ਰਾਹਤ ਮਿਲ ਰਹੀ ਹੈ, ਜਿਸ ਦੇਸ਼ ਨੂੰ ਉਹ ਕਹਿੰਦੇ ਆ ਕਿ ਸਾਡੇ, ਹਾਂ, ਸਾਡੇ ਮਨ ਦੀ ਗੱਲ ਸੁਣੀ ਜਾਂਦੀ ਹੈ, ਉਸ ਦੇਸ਼ ਨਾਲ ਵੀ ਸਾਡੇ ਦੇਸ਼ ਦੀ ਭਾਰਤ ਸਰਕਾਰ ਟਾਈ ਪਾਈ ਬੈਠੀ ਹੈਗੀ।
ਇਹ ਇੱਥੋਂ ਦੇ ਜਿਹੜਾ ਇੱਕ ਸਿੱਖ ਜਿਹੜਾ ਫਲਸਫਾ ਹੈ, ਬੇਸ਼ੱਕ ਲੋਕ ਉਹ ਕੇਸ ਦਾੜ੍ਹੀ ਨਹੀਂ ਰੱਖੇ, ਪੰਜ ਕਕਾਰਾਂ ਦੇ ਪੂਰੇ ਨਹੀਂ, ਪਰ ਜੁੜੇ ਹੋਏ ਪੰਜਾਬ ਦੇ ਲੋਕ ਸਿੱਖ ਫਲਸਫੇ ਨਾਲ ਜਦੋਂ ਗੱਲ ਕਰਦੇ ਆ ਤਾਂ ਭਾਰਤੀ ਹਕੂਮਤਾਂ ਨੂੰ ਵੱਟ ਚੜ੍ਹਦਾ ਇਸ ਗੱਲ ਦਾ। ਤਾਂ ਇਧਰਲੇ ਪਾਸੇ ਪੰਜਾਬ ਦੇ ਮਜ਼ਦੂਰਾਂ ਨੂੰ ਖਤਮ ਕੀਤਾ ਜਾ ਰਿਹਾ, ਪ੍ਰਵਾਸੀ ਮਜ਼ਦੂਰਾਂ ਦੀ ਇੱਥੇ ਵੱਡੇ ਪੱਧਰ ਤੇ ਐਂਟਰੀਆਂ ਹੋ ਰਹੀਆਂ। ਤਾਂ ਅਸੀਂ ਕਿਤੇ ਨਾ ਕਿਤੇ ਲਾਲਚ ਦੇ ਵਿੱਚ ਆ ਕੇ ਪੰਜਾਬ ਦੇ ਲੋਕ ਜਿੱਥੇ ਆਪਣੀ ਜਵਾਨੀ ਨੂੰ ਖਤਮ ਕਰ ਰਹੇ ਹਾਂ, ਉੱਥੇ ਆਪਣੀ ਕਿਸਾਨੀ ਨੂੰ ਖਤਮ ਕਰ ਰਹੇ ਹਾਂ, ਉੱਥੇ ਆਪਣੀ ਇੰਡਸਟਰੀ ਨੂੰ ਦੂਸਰੇ ਲੋਕਾਂ ਦੇ ਹੱਥ 'ਚ ਦੇ ਕੇ ਖਤਮ ਕਰ ਰਹੇ ਹਾਂ, ਆਪਣੇ ਪਾਣੀਆਂ ਨੂੰ ਅਸੀਂ ਖਤਮ ਕਰ ਦਿੱਤਾ। ਸੋ ਪੰਜਾਬੀਓ ਜਾਗੋ, ਬੇਹੱਦ ਜਾਗਣ ਦੀ ਲੋੜ ਆ। ਆਓ ਉਹਨਾਂ ਕਿਸਾਨ ਜਥੇਬੰਦੀਆਂ ਦੇ ਪ੍ਰੋਗਰਾਮਾਂ 'ਚ ਜਾਈਏ, ਹਾਸੇ ਠੱਠਿਆਂ ਵਾਲੀਆਂ ਫਿਲਮਾਂ ਛੱਡ ਕੇ, ਗਾਣੇ ਛੱਡ ਕੇ, ਉਹਨਾਂ ਕਿਸਾਨਾਂ ਦੇ, ਕਿਰਤੀਆਂ ਦੇ ਮੱਲੇ ਹੋਏ ਪਿੜਾਂ ਦੇ ਵਿੱਚ ਜਾ ਕੇ ਦੇਖੀਏ ਅਸਲੀ ਹੀਰੋਆਂ ਨੂੰ। ਸੋ ਉਮੀਦ ਆ ਤੁਸੀਂ ਸਾਡੇ ਨਾਲ ਜੁੜੇ ਰਹੋਗੇ। ਅਸੀਂ ਤੁਹਾਨੂੰ ਕੋਸ਼ਿਸ਼ ਕਰਾਂਗੇ ਇਸ ਜੰਗ ਨੂੰ ਪੂਰੀ ਤਰ੍ਹਾਂ ਤੁਹਾਡੇ ਤੱਕ ਦਿਖਾਉਣ ਦੀ। ਤਾਂ ਆਓ ਦੋਸਤੋ, ਪਿੰਡਾਂ ਦੇ ਕਿਸਾਨਾਂ ਨੂੰ ਮੈਂ ਵੱਧ ਤੋਂ ਵੱਧ ਬੇਨਤੀ ਕਰੂੰਗਾ ਕਿ ਉਸ ਕਿਸਾਨੀ ਘੋਲ ਦੇ ਵਿੱਚ ਪਹੁੰਚਣ। ਉੱਥੇ ਕਾਫੀ ਸਾਰਾ ਲਾਠੀਚਾਰਜ ਹੋਇਆ, ਉੱਥੇ ਬਹੁਤ ਸਾਰੇ ਸਾਡੇ ਪੁਲਿਸ ਮੁਲਾਜ਼ਮ ਵੀ ਭਰਾ, ਉਹਨਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ, ਉਹ ਵੀ ਜ਼ਖਮੀ ਹੋ ਰਹੇ ਨੇ, ਹਸਪੀਟਲ ਪਹੁੰਚ ਰਹੇ ਨੇ। ਦੂਜੇ ਪਾਸੇ ਕਿਸਾਨ ਵੀ ਵੱਡੇ ਪੱਧਰ ਤੇ ਜ਼ਖਮੀ ਹੋ ਰਹੇ ਹੋਣਗੇ ਤੇ ਉਹਨਾਂ ਨੂੰ ਹਲੇ ਉਹਨਾਂ ਦੀਆਂ ਹਸਪੀਟਲਾਂ ਜਾ ਲੈ ਕੇ ਗਏ, ਉਹਨਾਂ ਨੂੰ ਕਿੱਥੇ ਲੈ ਗਏ, ਉਹਨਾਂ ਦੀਆਂ ਤਸਵੀਰਾਂ ਸਾਹਮਣੇ ਨਹੀਂ ਆਈਆਂ। ਇਸ ਕਰਕੇ ਅੱਜ ਦਾ ਜਿਹੜਾ ਇਹ 22 ਤਰੀਕ ਦੀ ਸ਼ਾਮ ਦਾ ਜਿਹੜਾ ਵੇਲਾ ਸੀਗਾ 5-6 ਵਜੇ ਦਾ, ਉਹ ਬਹੁਤ ਭਿਆਨਕ ਪੰਜਾਬ ਦੇ ਲਈ, ਪੰਜਾਬ ਸਰਕਾਰ ਦੇ ਲਈ ਸ਼ਰਮਸਾਰ ਕਰਨ ਵਾਲਾ ਉਹ ਜਿਹੜਾ ਕਾਰਾ ਸਾਹਮਣੇ ਆਇਆ। ਸੋ ਉਮੀਦ ਹੈ ਇਸ ਨੂੰ ਤੁਸੀਂ ਦੇਖਦੇ ਰਹੋਗੇ, ਵੱਧ ਤੋਂ ਵੱਧ ਫਲੈਸ਼ ਕਰੋਗੇ। ਪੰਜਾਬ ਸਰਕਾਰ ਦੇ ਲਈ ਅਸੀਂ ਫੇਰ ਇੱਥੇ ਨਿੰਦਿਆ ਕਰਦੇ ਹਾਂ ਸਖਤ ਸ਼ਬਦਾਂ ਦੇ ਵਿੱਚ, ਹੱਕ ਮੰਗਦੇ ਲੋਕਾਂ ਦੇ ਇਸ ਤਰ੍ਹਾਂ ਦਾ ਜ਼ਬਰ ਜ਼ੁਲਮ ਨਹੀਂ ਕਰਨਾ ਚਾਹੀਦਾ। Thank you.